ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਠੀਕ ਠਾਕ ਹੋ? ਅੱਜ ਆਪਾਂ ਗੱਲ ਕਰਾਂਗੇ ਇੰਗਲੈਂਡ ਕਬੱਡੀ ਫੈਡਰੇਸ਼ਨ ਤੇ, ਤੇ ਨਾਲ ਜਿਹੜੀ ਕਨੇਡਾ ਦੇ ਵਿੱਚ ਕਬੱਡੀ ਹੋਣੀ ਆ, ਉਸ ਤੇ ਗੱਲ ਕਰਾਂਗੇ। ਤੇ ਉਸ ਤੋਂ ਪਹਿਲੋਂ ਅੱਜ ਮੈਂ ਮੈਚ ਵੇਖਣ ਡਿਆ ਹਾਂ ਤੇ ਅੱਜ ਭਲਵਾਨ ਫਰੰਦੀਪੁਰੀਏ ਕੋ ਨਾ ਪਲੇਅਰ ਦੇ ਨਾ ਮਾੜੀ ਕੁ ਨੱਕ ਤੇ ਹੱਥ ਵੱਜ ਗਿਆ ਵਾ ਤੇ ਉਹ ਉਹਦੇ ਯਾਰ ਸੱਟ ਜ਼ਿਆਦੀ ਲੱਗ ਗਈ ਮੈਨੂੰ ਲੱਗਦਾ। ਚਲੋ ਲੱਗਣੀ ਨਹੀਂ ਸੀ ਚਾਹੀਦੀ। ਉਹ ਥੋੜ੍ਹਾ ਕੁ ਜ਼ਿਆਦਾ ਗੁੱਸੇ ਜ਼ਿਆਦਾ ਹੋਣ ਡਿਆ ਵਾ ਤੇ ਉੱਥੇ ਭਲਵਾਨ ਨੂੰ ਮੈਕ ਫੜ ਕੇ ਬੋਲਣਾ ਪਿਆ, ਫਰੰਦੀ ਨਹੀਂ ਮਾਰੀ, ਮੈਨੂੰ ਇੰਨਾ ਚਿਰ ਖੇਡਦੇ ਨੂੰ ਹੋ ਗਿਆ ਵਾ, ਮੈਂ ਇਦਾਂ ਦਾ ਕੰਮ ਨਹੀਂ ਕਰ ਸਕਦਾ। ਤੇ ਉਹ ਪਹਿਲੋਂ ਤੁਸੀਂ ਸਾਰਿਆਂ ਤੋਂ ਉਹ ਵੀਡੀਓ ਵੇਖੋ।
ਗੁਰੂ ਦਾ ਖਾਲਸਾ ਕਬੱਡੀ ਪਾਉਣ ਲਈ ਵਧਿਆ ਫਰੰਦੀਪੁਰੀਆ, ਗੋਪੀ ਲੱਗਾ ਟੱਟ ਕੇ ਥੋੜਾ।
ਵਾਹਿਗੁਰੂ ਮਿਹਰ
ਅੱਖ ਵਿੱਚ ਮੈਨੂੰ ਲੱਗਦਾ ਉਂਗਲ ਲੱਗੀ ਐ। ਅਮਰਤ ਉੱਠ ਵੀ ਜਵਾਨਾ, ਵਾਹਿਗੁਰੂ ਮਿਹਰ ਕਰੇ। ਅਮਰਤ ਉੱਠ ਦੀ ਹਵਾ ਨਾ ਲੱਗੇ, ਥੋੜ੍ਹੀ ਹਵਾ ਲੱਗਣ ਦਿਓ ਮੁੰਡੇ ਨੂੰ।
ਹਵਾ ਆਉਣ ਦੋ ਜੀ, ਬੇਨਤੀ ਹੈ, ਪਲੇਅਰ ਨੂੰ ਹਵਾ ਲੱਗ ਲੈਣ ਦਿਓ। ਉੱਥੇ ਰਸ਼ ਨਾ ਪਾਵੋ, ਮੁੰਡਾ ਠੀਕ ਹੈ, ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ।
ਕੋਈ ਨਹੀਂ ਪ੍ਰੀਤ, ਕੋਈ ਗੱਲ ਨਹੀਂ।
ਪਿਆਰ ਦੇ ਨਾਲ।
ਪ੍ਰੀਤ।
ਬੇਨਤੀ ਹੈ ਪ੍ਰੀਤ, ਕੋਈ ਗੱਲ ਨਹੀਂ ਨੌਜਵਾਨ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਗੁਰੂ ਅਰਜਨ ਦੇਵ ਪਾਤਸ਼ਾਹ ਸਾਹਿਬ ਜੀ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਉਹਨਾਂ ਦੀ ਰਹਿਨੁਮਾਈ।
ਭਲਵਾਨੀ ਕੋਈ ਨਹੀਂ, ਛੋਟਿਆਂ ਭਰਾਵਾਂ ਵਰਗੇ ਨੇ ਅਮਰਤ ਹੋਣੀਂ।
ਮੇਰੀ ਗੱਲ ਸੁਣੋ ਯਾਰ, ਵੀ ਮੈਂ ਜਾਣ ਕੇ ਨਹੀਂ ਮਾਰੀ ਪ੍ਰੀਤ, ਵੀ ਸੀਰੀਅਸ ਭਲਵਾਨ ਜੀ, ਉਹ ਆਪਾਂ ਇੰਨਾ ਟਾਈਮ ਹੋ ਗਿਆ ਖੇਡਦੇ ਨੂੰ, ਕਈ ਵਾਰ ਲੱਗ ਜਾਂਦੀ ਹੈ ਅਚਾਨਕ ਕਿ ਆਪਾਂ ਉੱਦਾਂ ਮਾਰੀਏ, ਕਿਉਂ ਇਹ ਕਰਨ ਦੇ, ਮੈਚ ਕਰਾਈਏ ਆਪਾਂ।
ਫਰੰਦੀਪੁਰੀਏ ਗੋਪੀ ਪਹਿਲਵਾਨ ਨੇ ਆਖਿਆ ਮੈਂ ਜਾਣ ਕੇ ਨਹੀਂ ਮਾਰੀ, ਸਟਰਗਲ ਦੇ ਦਰਮਿਆਨ ਕਈ ਵਾਰ ਲੱਗ ਜਾਂਦੀ ਹੈ।
ਕਿਉਂਕਿ ਵੀਰ ਕਹਿੰਦਾ ਸੀ ਕਿ ਮੇਰੇ ਛੋਟੇ ਭਰਾਵਾਂ ਵਰਗੇ ਐ ਪ੍ਰੀਤ, ਛੋਟਿਆਂ ਭਰਾਵਾਂ ਵਰਗੇ।
ਚਲੋ ਕੋਈ ਨਹੀਂ, ਹੁਣ ਗਿਲੇ ਸ਼ਿਕਵੇ ਦੂਰ ਕਰਕੇ ਮੈਚ ਪ੍ਰੀਤ ਕਰੀਏ ਕੰਟੀਨਿਊ।
ਆਹ ਹੁਣ ਤੁਸੀਂ ਵੀਡੀਓ ਵੇਖ ਲਈ ਆ, ਹਨਾ? ਚਲੋ ਠੀਕ ਹੈ ਯਾਰ, ਕਬੱਡੀ ਆ, ਵੱਜ ਜਾਂਦੀ ਆ। ਭਲਵਾਨ ਨੇ ਐ ਰੋਕ ਤੇ ਮਾਰੀ ਆ ਤੇ ਸ਼ਾਇਦ ਉਹਦੇ ਨੱਕ ਤੇ ਵੱਜ ਗਈ ਆ ਤੇ ਵੱਜ ਗਈ ਪਲੇਅਰ ਕੋ। ਲਿਖ ਕੇ ਦੇ ਦੇਣਾ ਤੁਹਾਨੂੰ, ਜੇ ਉਹ ਜਾਣ ਕੇ ਮਾਰਨ ਤੇ ਆ ਜੇ ਨਾ, ਉਹ ਇੱਕ ਇੱਕ ਚਪੇੜ ਨਾਲ ਦੰਦਲਾਂ ਪਾ ਦੂਗਾ, ਐਡਾ ਉਹਦਾ ਹੱਥ ਆ। ਉਹ ਬੰਦਾ ਮਾੜਾ ਖੇਡਦਾ ਨਹੀਂ, ਵੱਜ ਜਾਂਦੀ ਆ, ਕੋਈ ਵੀ ਨਹੀਂ ਖੇਡਦਾ ਯਾਰ। ਤੁਸੀਂ ਆਪ ਤੇ ਹੀ ਲਾ ਕੇ ਵੇਖ ਲਿਓ ਭਲਵਾਨ ਜੀ, ਵੀ ਤੁਸੀਂ ਕਦੀ ਕਿਸੇ ਦੇ ਜਾਣ ਕੇ ਮਾਰੋਗੇ? ਤੇ ਜੇ ਉਹ ਜਾਣ ਕੇ ਮਾਰਨ ਤੇ ਆ ਗਿਆ ਨਾ, ਉਹ ਨਲੀਆਂ ਕੱਢ ਦੂ ਵਿੱਚੇ ਸਾਰੀਆਂ ਦੀਆਂ ਫਿਰ। ਯਾਰ ਫਿਰ ਇੰਨਾ ਗੱਲਾਂ ਤੋਂ ਐਂ ਲੱਗਦਾ ਵੀ ਯਾਰ ਤੁਸੀਂ ਸਾਰਾ ਕੁਝ ਭੁੱਲ ਹੀ ਗਏ ਜੇ ਯਾਰ, ਵੀ ਯਾਰ ਉੱਥੇ ਲਾਈਵ ਚੱਲਣ ਡਿਆ ਵਾ, ਦੁਨੀਆ ਵੇਖਣ ਡਈ, ਸਾਡੇ ਵਰਗਿਆਂ ਨੇ ਬਾਹਰ ਵੇਖ ਲਿਆ ਵਾ, ਹੋਰ ਕਨੇਡਾ ਅਮਰੀਕਾ ਕਿੰਨੇ ਲੋਕਾਂ ਵੇਖਿਆ ਹੋਊਗਾ, ਤੇ ਜਿਹੜੀ ਲਾਈਵ ਉੱਥੇ ਦੁਨੀਆ ਬੈਠੀ ਆ ਉਹਨਾਂ ਨੇ ਵੇਖਿਆ ਹੋਊਗਾ, ਤੇ ਆਹ ਕੀ ਪ੍ਰਭਾਵ ਪੈਂਦਾ ਵਾ। ਐਡੇ ਤਗੜੇ ਸੀਨੀਅਰ ਬੰਦੇ ਨੂੰ ਯਾਰ ਤੁਸੀਂ ਐਦਾਂ ਬੋਲਣ ਡਏ ਜੇ। ਉਹ ਕਹਿਣ ਡਿਆ ਵੀ ਭਰਾਵਾ ਮੇਰੇ ਕੋਲ ਗਲਤੀ ਨਾਲ ਵੱਜ ਗਈ ਆ। ਦਊਂਗਾ ਵੀ ਭਲਵਾਨ ਜੀ, ਭਲਵਾਨ ਫਰੰਦੀਪੁਰੀਏ ਦੀ ਇੱਜ਼ਤ ਕਰਿਆ ਕਰੋ, ਨਹੀਂ ਤੇ ਲੋਕ ਤੁਹਾਡੀ ਇੱਜ਼ਤ ਕਰਨੋਂ ਹਟ ਜਾਣਗੇ। ਇਹ ਗੱਲ ਮੇਰੀ ਯਾਦ ਰੱਖ ਲਿਓ। ਬਾਕੀ ਭਲਵਾਨ ਜੀ, ਹਾਂ ਗੱਲ ਕਰਕੇ ਨਾ ਬੜਾ ਦਿਲ ਟੁੱਟਦਾ ਜੇ, ਮੇਰਾ ਵੀ ਦਿਲ ਟੁੱਟਿਆ ਤੇ ਹੋਰ ਵੀ ਬੜੇ ਬੰਦਿਆਂ ਦਾ ਹੋਇਆ ਹੋਊਗਾ।
ਹੁਣ ਆਪਾਂ ਗੱਲ ਕਰਦੇ ਹਾਂ ਇੰਗਲੈਂਡ ਕਬੱਡੀ ਫੈਡਰੇਸ਼ਨ ਤੇ। ਇੰਗਲੈਂਡ ਦੇ ਵਿੱਚ ਪਲੇਅਰ ਆ ਗਏ ਆ ਸਾਰੇ A to Z। Jodha ਵੀ ਆ ਗਿਆ surkhpuria, ਮੇਸ਼ੀ ਵੀ ਆ ਗਿਆ ਵਾ, ਖੁਸ਼ੀ ਦਿੜਬਾ ਵੀ ਆ ਗਿਆ ਵਾ। ਕੱਲ੍ਹ ਟੈਲਫੋਰਡ ਦੀ ਧਰਤੀ ਤੇ ਮੈਚ ਹੋਏ ਆ। ਸੰਦੀਪ ਨੰਗਲ ਅੰਬੀਆਂ ਦੀ ਟੀਮ ਹੈ ਟੈਲਫੋਰਡ, ਜਿਹਦੇ ਵਿੱਚ ਖੁਸ਼ੀ ਹੁਣੀ ਖੇਡਣ ਡਏ ਆ। ਤੇ ਕੱਲ੍ਹ ਜੱਟੋ ਮੈਚ ਦਾ ਸਵਾਦ ਆਇਆ ਕਿਤੇ। ਮੈਂ ਨਾਲ ਨਾਲ ਤੁਹਾਨੂੰ ਕਲਿੱਪਾਂ ਵਿਖਾਊਂਗਾ। ਸਾਰਿਆਂ ਤੋਂ ਪਹਿਲਾਂ ਤੁਸੀਂ ਵੇਖੋ ਖੁਸ਼ੀ ਦਿੜਬੇ ਵਾਲਾ, ਕਿੰਨੀ ਉਸ ਬੰਦੇ ਦੀ ਉਮਰ ਹੋ ਗਈ ਆ, ਤੇ ਵੇਖ ਲਓ ਅੱਜ ਦੇ ਯੰਗ ਬੰਦਿਆਂ ਦੇ ਨਾਲ ਕੰਪੀਟੀਸ਼ਨ ਕਰਨ ਡਿਆ, ਮੁਕਾਬਲਾ ਕਰਨ ਡਿਆ ਫੁੱਲ।
ਸਿਰੇ ਦਾ ਮਾਲਾ ਖੇਡ ਕਬੱਡੀ ਦਾ। ਇਸ ਵੇਲੇ ਪਈ ਹੋ ਰੇਡ ਦੁੱਗਾ ਵਾਲਾ ਫੂਲਾ ਤੇ ਨਾਲ ਕਹਿੰਦੇ ਨੌਜਵਾਨ ਸੋਨੀ ਹੈ ਤੇ ਲੰਬੜ ਖੁਸ਼ੀ ਤੇ ਨਾਥ, ਟੱਕਰ ਸਿਰੇ ਦੀ।
ਟੱਕਰ ਟੱਕਰ ਟੱਕਰ, ਅੱਤ ਖੁਸ਼ੀ, ਅੱਤ ਨਾਥ, ਅੱਤ ਨਾਥ, ਆਓ ਲਾਲਾ ਲਾਲਾ ਹੋ ਗਈ, ਲਾਲਾ ਲਾਲਾ ਹੋ।
ਆ ਬੱਲੇ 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 ਬੱਲੇ, ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ ਖੜਕਾ ਦੜਕਾ, ਸਿਰਾ ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ।
ਉਹ ਸਾਰਿਆਂ ਨੇ ਬਹੁਤ ਥਾਪੀਆਂ ਮਾਰੀਆਂ ਯਾਰ, ਇਕੱਲੇ ਮੇਸ਼ੀ ਨੇ ਨਹੀਂ, ਜਸ਼ਨ ਨੇ ਤੇ ਇੰਨੀਆਂ ਥਾਪੀਆਂ ਮਾਰੀਆਂ ਵਾ ਆਲਮਗੀਰੀਏ ਨੇ, ਐਂ ਲੱਗਦਾ ਸੀ ਵੀ ਦੀਪ ਦਬੁਰਜੀ ਆ ਗਿਆ ਦੂਜੇ ਰੂਪ 'ਚ, ਵੀ ਦੀਪ ਦਬੁਰਜੀ ਆਪਣੇ ਪੁਰਾਣੇ ਰੂਪ 'ਚ ਆ ਗਿਆ ਵਾ। ਆ ਪਹਿਲੋਂ ਤੁਸੀਂ ਜਸ਼ਨ ਦੀਆਂ ਕਬੱਡੀਆਂ ਵੇਖੋ।
ਲਾ ਮੇਲਾ ਇੰਗਲੈਂਡ ਦਾ, ਜਿੱਥੇ ਸਭ ਤੋਂ ਵੱਧ ਦਰਸ਼ਕਾਂ ਦੀ ਲਾਲਾ ਲਾਲਾ ਹੋ ਰਹੀ ਹੈ।
ਅੱਜ ਬੱਲੇ ਬੱਲੇ ਹੋ ਗਈ ਗਲੈਡੀਏਟਰ ਦੇ ਮੇਲੇ ਤੇ। ਖੀਰਾਂ ਵਾਲੀਏ ਭਜੀ ਦੀਆਂ ਯਾਦਾਂ ਨੇ ਸਾਹਮਣੇ ਵੇਖਦਾ ਵੀ ਇਸ ਵੇਲੇ ਲੰਬੜ ਸਿਰਾ ਸਿਰਾ।
ਟੱਕਰ ਟੱਕਰ, ਜਸ਼ਨ ਜਸ਼ਨ, ਆਓ ਵਾਹ ਓਏ ਮੱਲਾ।
ਅਮਰਤ ਬਰਮੀ ਕਹਿੰਦਾ ਵੀ ਜਸ਼ਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਿੰਦਾ ਬੀੜ ਵੰਸੀਆਂ ਵਾਲਾ ਵੀ ਪੁੱਜਿਆ ਹੈ। ਸਾਹਮਣੇ ਟੱਕਰ ਸਿਰੇ ਦੀ, ਆਲਮਗੀਰੀਏ ਦੀ ਉਂਗਲੀ ਖੜੀ ਹੈ ਮੇਰੇ ਵੀਰੋ, ਆਲਮਗੀਰੀਏ ਦੀ ਉਂਗਲੀ ਖੜੀ ਹੈ ਮੇਰੇ ਵੀਰੋ।
ਪੁਆਇੰਟ ਜਸ਼ਨ ਨੇ ਜੋੜ ਦਿੱਤਾ, ਖੜੀ ਆ ਮੇਰੇ ਵੀਰੋ।
ਆਹ ਵੇਖੋ ਹੁਣ ਪਲੇਅਰ ਜਸ਼ਨ, ਜਿਹਨੇ ਥਾਪੀਆਂ ਮਾਰੀਆਂ ਵਾ, ਕਿਸੇ ਵੱਲ ਵੇਖ ਕੇ ਵੀ ਨਹੀਂ ਮਾਰੀਆਂ, ਕਿਸੇ ਨੂੰ ਨੀਵਾਂ ਦਿਖਾ ਕੇ ਵੀ ਨਹੀਂ ਮਾਰੀਆਂ ਵਾ, ਤੇ ਮਾਰੀਆਂ ਵੀ ਬਹੁਤ ਆ, ਇਹ ਨਹੀਂ ਵੀ ਇੱਕ ਅੱਧੀ। ਐਂ ਦਰਸ਼ਕਾਂ ਨੂੰ ਮੂੰਹ ਕਰ ਕਰਕੇ ਥਾਪੀਆਂ ਮਾਰੀਆਂ, ਦਰਸ਼ਕਾਂ ਦਾ ਇੰਟਰਟੇਨਮੈਂਟ ਹੋਵੇ। ਫਿਰ ਉਸ ਤੋਂ ਬਾਅਦ ਮੇਸ਼ੀ ਨੇ ਬਹੁਤ ਥਾਪੀਆਂ ਮਾਰੀਆਂ ਵਾ, ਮੇਸ਼ੀ ਨੇ ਥਾਪੀਆਂ ਮਾਰੀਆਂ। ਉਸ ਤੋਂ ਬਾਅਦ ਖੁਸ਼ੀ ਦੁੱਗਾ ਵਾਲੇ ਨੇ ਜੱਫਾ ਲਾਇਆ, ਉਹ ਵੀ ਵੇਖੋ ਤੁਸੀਂ ਪਹਿਲਾਂ।
100 ਪਾਉਂਡ
ਸਤਨਾਮ ਸ਼ੀਨਾ ਤੇ ਪਾਲਾ ਬਾਜਵਾ ਸਾਊਥਲ, ਦੁੱਗਾਂ ਵਾਲਾ ਦੁੱਗਾਂ ਵਾਲਾ ਦੁੱਗਾਂ ਵਾਲਾ
ਘੱਟੋ ਘੱਟ 3-400 ਪਾਉਂਡ ਦਾ ਜੱਫਾ ਲੱਗਣਾ। ਦੁੱਗਾ ਵਾਲੇ ਦਾ ਜੱਫਾ, ਦੁੱਗਾ ਵਾਲੇ ਦਾ ਜੱਫਾ।
ਦੁੱਗਾਂ ਵਾਲਾ ਦੁੱਗਾਂ ਵਾਲਾ ਦੁੱਗਾਂ ਵਾਲਾ ਦੁੱਗਾਂ ਵਾਲਾ ਦੁੱਗਾਂ ਵਾਲੋ ਹਰਖੋ ਵਾਲੀਆ।
ਹਾਂ ਮੇਸ਼ੀ ਹਰਖਿਆ ਫਿਰਦਾ
ਗੋਪੀ ਸ਼ੋਕਰ ਨੂੰ ਮਾਣ ਬਥੇਰਾ ਹੈ, ਗੋਪੀ ਸ਼ੋਕਰ ਨੂੰ ਮਾਣ ਬਥੇਰਾ ਹੈ।
ਐਨ ਮੇਸ਼ੀ ਨੇ।
ਇਹ ਡਬਲ ਰਮਨੇ ਲਈ 20 ਪਾਉਂਡ, thank you.
ਮੇਸ਼ੀ ਵਧਿਆ ਹੋਇਆ ਹਰਖੋ ਵਾਲੀ ਹੈ। ਖੁਸ਼ੀ ਦਾ ਜੱਫਾ ਘੱਟੋ ਘੱਟ 500 ਪਾਉਂਡ ਦੀ ਗੱਲ ਜਾਣੀ ਹੈ। ਮੇਸ਼ੀ ਤੇ ਖੁਸ਼ੀ, ਮੇਸ਼ੀ ਤੇ ਖੁਸ਼ੀ, ਖੁਸ਼ੀ ਖੁਸ਼ੀ ਖੁਸ਼ੀ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ, ਆਤੋ ਜੱਟਾ, ਖੁਸ਼ੀ ਖੁਸ਼ੀ ਹੋ ਗਈ।
ਸਰਾਓ ਦੁੱਗਾਂ ਵਾਲਿਆ ਦੁੱਗਾਂ ਵਾਲਿਆ ਦੁੱਗਾਂ ਵਾਲਾ, ਸਾਰਾ ਇੰਗਲੈਂਡ ਖੁਸ਼ੀ ਨੇ ਨਚਾਤਾ। ਅੱਜ ਕਹਿੰਦੇ ਸਵਾਦ ਲਿਆਤਾ, ਨੰਗਲ ਅੰਬੀ ਵਾਲੇ ਦਾ ਮੇਲਾ ਬਣਾਤਾ, ਜੱਟ ਨੇ ਨਜ਼ਾਰਾ ਲਿਆਤਾ, ਭੰਗੜਾ ਪਵਾਤਾ ਭੰਗੜਾ ਪਵਾਤਾ, ਦੁੱਗਾਂ ਵਾਲੇ ਨੇ ਇੰਗਲੈਂਡ ਹਿਲਾਤਾ।
ਤੇ ਆਹ ਹੁਣ ਤੁਸੀਂ ਵੀਡੀਓ ਵੇਖ ਲਈ ਆ। ਤੇ ਇੱਕ ਕਲੀਮੁੱਲਾ ਵਾ ਜਿਹੜਾ ਪਾਕਿਸਤਾਨ ਦਾ ਰੇਡਰ ਆ, ਬਹੁਤ ਵਧੀਆ ਰੇਡਰ ਆ, ਬਹੁਤ ਸਪੀਡੀ ਆ, ਤੇ ਉਹ ਬੰਦੇ ਨੂੰ ਨਾ ਛੇਤੀ ਕਿਤੇ ਜੱਫਾ ਨਹੀਂ ਲੱਗਦਾ। ਮੈਂ ਬਹੁਤ ਵੇਖਿਆ, ਉਹ ਨਾ ਟਾਵੇਂ ਹੀ ਜੱਫੇ ਖਾਂਦਾ ਆ। ਤੇ ਕੱਲ੍ਹ ਉਹਨੇ ਕਬੱਡੀਆਂ ਪਾਈਆਂ, ਦੂਜੀ ਕਬੱਡੀ ਆ, ਪਹਿਲੀ ਕਬੱਡੀ ਆਇਆ ਸ਼ਾਇਦ, ਖੁਸ਼ੀ ਦੁੱਗਾ ਵਾਲੇ ਨੇ ਵਿੱਚੇ ਟਾਈਮ ਕਰਾਤਾ।
ਫਿਰ ਤੁਸੀਂ ਕਮੈਂਟਰਾਂ ਦੀ ਲਾ ਲਓ, ਇੱਕ ਕਮੈਂਟਰ ਪਤਾ ਨਹੀਂ ਕਿਹੜਾ ਆ, ਉਹ ਫੂਲੇ ਨੂੰ ਫੁੱਲਾ ਕਹੀ ਜਾਂਦਾ, ਫੁੱਲਿਆ, ਫੁੱਲੇ ਨੇ ਜੱਫਾ ਲਾਤਾ, ਫੁੱਲੇ ਨੇ ਜੱਫਾ ਲਾਤਾ।
ਫੁੱਲਾ ਫੁੱਲਾ ਹੋ ਗਈ ਮੇਰੇ ਮਿੱਤਰੋ, ਓਏ ਫੁੱਲਾ ਫੁੱਲਾ ਹੋ ਗਈ ਮੇਰੇ ਮਿੱਤਰੋ।
ਯਾਰ ਇੰਨੇ ਤੁਸੀਂ ਪੈਸੇ ਲਾ ਲਏ, ਕਮੈਂਟਰ ਵੀ ਚੱਜ ਦਾ ਕਰ ਲਓ। ਆ ਪਤਾ ਹੀ ਨਹੀਂ ਲੱਗਦਾ ਨਾ ਤੂੰ ਫੂਲਾ ਵਾ, ਤੂੰ ਫੁੱਲਾ ਫੁੱਲਾ ਕਰੀ ਜਾਂਦਾ ਉੱਥੇ। ਤੇ ਗਗਨ ਜੋਗੇ ਵਾਲੀਆ ਵੇਖ ਲਓ, ਇੰਗਲੈਂਡ ਦੀ ਧਰਤੀ ਤੇ 2013 ਦੇ ਵਿੱਚ ਗਿਆ ਸੀ ਤਾਂ ਵੀ ਉਦਾਂ ਦਾ ਪਿਆ ਸੀਗਾ, ਤੇ 2025 ਦੇ ਵਿੱਚ ਖੇਡਣ ਡਿਆ ਵਾ ਤਾਂ ਵੀ ਉਦਾਂ ਦਾ ਹੀ ਪਿਆ ਵਾ ਉਹ। ਵੇਖ ਲਓ ਤੁਸੀਂ ਬੰਦੇ ਦੀ ਮਿਹਨਤ, ਆਹ ਹੁੰਦੀ ਮਿਹਨਤ, ਅਸਲ ਮਿਹਨਤ। ਤੇ ਮੈਂ ਹੁਣ ਸੋਚਣ ਡਿਆ ਹਾਂ, ਵੇਖ ਲਾ ਸਾਰੇ ਹੀ ਬੰਦੇ ਆ ਗਏ, ਤੇ ਹੁਣ ਵੇਖ ਲਾ ਜੇ ਭਲਵਾਨ ਸੰਦੀਪ ਨੰਗਲ ਅੰਬੀਆਂ ਵਾਲਾ ਵੀ ਹੁੰਦਾ ਤੇ ਕਿੰਨਾ ਉਹਨੂੰ ਖੁਸ਼ੀ ਹੋਣੀ, ਕਿੰਨਾ ਉਹਦਾ ਦਿਲ ਖੁਸ਼ ਹੋਣਾ ਹੈਗਾ। ਪਰ ਹੁਣ ਵੀ ਮੈਨੂੰ ਐਂ ਲੱਗਦਾ ਵੀ ਜਿੱਥੇ ਵੀ ਭਲਵਾਨ ਨੰਗਲ ਅੰਬੀਆਂ ਵਾਲਾ ਹੋਊਗਾ, ਉਹਨੂੰ ਖੁਸ਼ੀ ਮਿਲਦੀ ਹੋਊਗੀ ਵੀ ਯਾਰ ਵੇਖ ਦੁੱਗਾਂ ਵਾਲਾ ਵੀ ਆਇਆ ਖੇਡਣ ਮੇਰੀ ਟੀਮ 'ਚ, ਸਾਰੇ ਹੀ ਆਏ ਆ ਇੰਗਲੈਂਡ ਦੀ ਧਰਤੀ ਤੇ ਖੇਡਣ, ਨਹੀਂ ਤੇ ਸਾਰੇ ਕਨੇਡਾ ਹੀ ਖੇਡਦੇ ਸੀਗੇ। ਤੇ ਮੈਨੂੰ ਲੱਗਦਾ ਖੇਡਣ ਨੂੰ ਇਹ ਬੰਦੇ ਹੁਣ ਵੀ ਕਨੇਡਾ ਖੇਡ ਹੀ ਸਕਦੇ ਸੀਗੇ। ਤੇ ਇੱਕ ਮੈਂ ਧੰਨਵਾਦ ਕਰਨਾ ਚਾਹੂੰਗਾ ਇੰਦਰਪਾਲ ਕੋਚ ਦਾ, ਬਾਜਵਾ ਵਾਲਾ ਇੰਦਰਪਾਲ ਜਿਹੜਾ, ਉਸ ਬੰਦੇ ਨੇ ਸਾਰੇ ਪਲੇਅਰ ਇੰਗਲੈਂਡ ਲਿਆ ਕੇ ਖੜੇ ਕਰਤੇ ਆ। ਨਹੀਂ ਤੇ ਕੀ ਗੱਲ ਯਾਰ, ਭੂਰੀਏ ਹੋਣੀ ਹੋ ਗਏ, ਫੂਲੇ ਹੋਣੀ ਹੋ ਗਏ, ਸੋਨੀ ਹੋਣੀ ਹੋ ਗਏ, ਉਹਨਾਂ ਕਨੇਡਾ ਹੀ ਖੇਡਣਾ ਹੈਗਾ। ਇੱਕ ਇਹ ਵੀ ਸਾਡਾ ਯਾਰ ਆ ਸੰਦੀਪ ਨੰਗਲ ਅੰਬੀਆਂ, ਆਪਾਂ ਉੱਥੇ ਹੀ ਖੇਡਣਾ ਵਾ। ਸਿਰਫ ਇੱਕ ਘਾਟ ਰਹਿ ਗਈ ਆ ਵੀ ਸੁਲਤਾਨ ਦੀ, ਵੀ ਚਲੋ ਸੁਲਤਾਨ ਦਾ ਕੋਈ ਚੱਕਰ ਚੱਲਦਾ ਹੋਊਗਾ ਤਾਂ ਕਰਕੇ ਸੁਲਤਾਨ ਨਹੀਂ ਆ ਸਕਿਆ। ਤੇ ਜੇ ਕਿਤੇ ਸੁਲਤਾਨ ਵੀ ਆ ਜਾਂਦਾ ਜੱਟੋ, ਤੇ ਮੈਂ ਕਹਿੰਦਾ ਵੀ ਕਨੇਡਾ ਦੀ ਕਬੱਡੀ ਨੂੰ ਹੁਣ ਵੀ ਮਾਤ ਪਾਤੀ ਇਹਨਾਂ ਨੇ। ਕਨੇਡਾ ਦੀ ਕਬੱਡੀ ਨੂੰ ਹੁਣ ਵੀ ਬਹੁਤ ਉੱਪਰ ਜਾਣ ਡਈ ਹੈ, ਇੰਗਲੈਂਡ ਦੇ ਮੈਚ ਬਹੁਤ ਉੱਪਰ ਜਾਣ ਡੇ ਆ। ਤੇ ਕਨੇਡਾ ਦੇ ਵਿੱਚ ਮੇਰੇ ਹਿਸਾਬ ਨਾਲ ਹੁਣ ਰਹਿ ਗਏ ਖੇਡਣ ਵਾਲੇ ਗਿਣਤੀ ਦੇ ਬੰਦੇ, 15-20 ਬੰਦੇ। ਤੇ ਉਹਨਾਂ 'ਚ ਹੁਣੇ ਲਾ ਲਓ ਸ਼ੀਲੂ ਹੋਣੀ ਹੋ ਗਏ, ਅੰਬੇ ਹੋਣੀ ਹੋ ਗਏ, ਰਵੀ ਦਿਓਰਾ ਖੇਡ ਲੂਗਾ, ਉਹਦਾ ਭਰਾ ਖੇਡ ਲੂਗਾ। ਤੇ ਉੱਥੇ ਟਾਵੇਂ ਬੰਦੇ ਹੀ ਖੇਡਣੇ ਆ, ਐਰਕਾਂ ਸਾਰੇ ਇੰਗਲੈਂਡ ਹੀ ਖੇਡਣ ਡੇ ਆ। ਉੱਥੇ ਸੁਲਤਾਨ ਹੋਣੀ ਹੋ ਗਏ, ਤੇ ਵਿੱਕੀ ਹਰੀਕੇ ਵਾਲਾ ਉਹਦਾ ਭਰਾ, ਸਾਰੇ ਪਲੇਅਰ ਚਲੋ ਆ ਗਏ ਆ ਇੰਗਲੈਂਡ ਦੀ ਧਰਤੀ ਤੇ, ਹਨਾ। ਤੇ ਹੁਣ ਕਨੇਡਾ ਦੇ ਵਿੱਚ ਪਲੇਅਰ ਥੋੜੇ ਕੁ ਘੱਟ ਆ, ਤੇ ਮੈਨੂੰ ਐਂ ਲੱਗਦਾ ਵੀ ਕਨੇਡਾ ਨੂੰ ਇਦਾਂ ਚਾਹੀਦਾ ਵੀ ਯਾਰ ਜਿਹੜੇ ਨਵੇਂ ਪਲੇਅਰ ਆ ਨਾ, ਵੀ ਜਿਨ੍ਹਾਂ ਨੂੰ ਬਹੁਤ ਟਾਈਮ ਹੋ ਗਿਆ ਵਾ, ਵਧੀਆ ਪਰਫਾਰਮੈਂਸ ਵੀ ਕਰਨ ਡਏ ਆ ਤੇ ਵੀਜ਼ੇ ਨਹੀਂ ਲੱਗੇ ਉਹਨਾਂ ਦੇ ਕਿਤੋਂ ਦੇ, ਉਹਨਾਂ ਬੰਦਿਆਂ ਨੂੰ ਜ਼ਰੂਰ ਸੱਦਣਾ ਚਾਹੀਦਾ ਵਾ। ਕਿਉਂਕਿ ਮੈਂ ਵੇਖਿਆ ਵਾ ਜਿੰਨੇ ਕੁ ਦੂਜੇ ਬੰਦੇ ਨੰਬਰ ਲੈਂਦੇ ਨਾ, ਤੇ ਇਹ ਬੰਦੇ ਜਿਹੜੇ ਨਵੇਂ ਆ ਇਹ ਵੀ ਨੰਬਰ ਓਨੇ ਹੀ ਲੈਂਦੇ ਆ। ਇਹ ਆ ਵੀ ਇਹ ਓਨੇ ਸ਼ੋਅ ਨਹੀਂ ਹੋਏ। ਹੁਣ ਤੁਸੀਂ ਆਪ ਵੇਖ ਲਓ, ਤੁਹਾਡੇ ਵੀ ਲਾਗੇ ਬੰਨੇ ਪਿੰਡਾਂ 'ਚ ਬਹੁਤ ਪਲੇਅਰ ਹੋਣੇ ਆ ਜਿਹੜੇ ਬਹੁਤ ਵਧੀਆ ਵਾ, ਵਧੀਆ ਨੰਬਰ ਲੈਂਦੇ ਆ, ਪਰ ਉਹ ਓਨੇ ਸ਼ੋਅ ਨਹੀਂ ਹੋਏ। ਹੁਣ ਜਿੰਨੇ ਭੂਰੀਏ ਹੋਣੀ ਨੰਬਰ ਲੈਂਦੇ ਆ, ਫੂਲੇ ਹੋਣੀ ਨੰਬਰ ਲੈਂਦੇ, ਓਨੇ ਕੁ ਨੰਬਰ ਉਹ ਲੈ ਲੈਂਦੇ ਆ, ਪਰ ਉਹ ਯਾਰ ਸ਼ੋਅ ਨਹੀਂ ਹੋਏ, ਤਾਂ ਕਰਕੇ ਬਾਹਰ ਨਹੀਂ ਜਾਣ ਡੇ। ਹੁਣ ਮੈਂ ਤੁਹਾਨੂੰ ਇੱਕ ਬੰਦਾ ਵਿਖਾਊਂਗਾ ਸਾਰਿਆਂ ਤੋਂ ਪਹਿਲਾਂ, ਜੂਲੀ ਬੱਲਪੁਰੀਆਂ ਵਾਲਾ। ਉਸ ਬੰਦੇ ਨੂੰ ਘੱਟੋ ਘੱਟ 20 ਸਾਲ ਹੋ ਗਏ ਕਬੱਡੀ ਖੇਡਦੇ ਨੂੰ, ਤੇ ਅੱਜ ਤੱਕ ਉਹਦਾ ਬਾਹਰ ਦਾ ਟੂਰ ਨਹੀਂ ਲੱਗਾ। ਬੰਦਾ ਹੈਗਾ ਵੀ ਫੁੱਲ ਤਕੜਾ ਵਾ, ਨੰਬਰ ਵੀ ਫੁੱਲ ਲੈਂਦਾ ਵਾ। ਇਹ ਆ ਵੀ ਓਨਾ ਜ਼ਿਆਦਾ ਸ਼ੋਅ ਨਹੀਂ ਹੋਇਆ। ਆ ਤੁਸੀਂ ਪਹਿਲਾਂ ਉਹਦੀਆਂ ਰੇਡਾਂ ਵੇਖੋ।
ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ। ਲਓ, ਅਗਲੀ ਕਬੱਡੀ ਪਾਉਣ ਦੇ ਵਾਸਤੇ ਬੱਲਪੁਰੀਆਂ ਵਾਲਾ ਮੈਦਾਨ ਦੇ ਵਿੱਚ ਵਧਿਆ ਹੋਇਆ ਖਿਡਾਰੀ ਧਰਮ ਸਿੰਘ ਜੁਲੀ, ਗੁਰਦਿੱਤ ਕਿਸ਼ਨਗੜੀ, ਕਿਸ਼ਨਪੁਰੀਆ, ਕਿਸ਼ਨਪੁਰੀਆ ਮੈਦਾਨ ਦੇ ਵਿੱਚ ਟੱਕਰਨ ਦੀ ਕੋਸ਼ਿਸ਼ ਕਰਦਾ ਹੋਇਆ। ਉਹ ਵੀ ਬੱਲੇ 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 ਬੱਲੇ, ਕਬੱਡੀ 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 ਦੇ ਹਿੱਸਾ ਸੱਜੇ ਖੱਬੇ।
ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ।
ਆ ਜੂਲੀ ਫੇਰ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਲਓ ਸਾਹਮਣੇ ਜੂਲੀ ਦੀ ਰੇਡ ਹੈ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀਆਂ ਦੇ ਉੱਤੇ ਚਾਰੋਂ ਕਹਿੰਦੇ ਚੋਟੀ ਦੇ ਫਰੰਦੀਪੁਰੀਆ, ਇਧਰਲੇ ਪਾਸੇ ਸ਼ਾਹ ਪ੍ਰਵਾਓ। ਬੱਲੇ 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 ਬੱਲੇ।
ਓ ਵਾਓ ਫਰੰਦੀਪੁਰੀਆ, ਕੱਟ ਕੱਟ।
ਤੇ ਹੁਣ ਤੁਸੀਂ ਮੈਨੂੰ ਦੱਸੋ, ਕੀ ਗੱਲ ਇਹੋ ਜਿਹੇ ਬੰਦੇ ਦਾ ਵੀਜ਼ਾ ਲੱਗਣਾ ਬਣਦਾ ਨਹੀਂ ਆ? ਸਾਰਿਆਂ ਬੰਦਿਆਂ ਤੇ ਕਬੱਡੀਆਂ ਪਾਈਆਂ ਨੇ, ਅਰਸ਼ ਹੁਣਾਂ ਤੇ, ਭਲਵਾਨ ਫਰੰਦੀਪੁਰੀਏ ਤੇ, ਗੁਰਦਿੱਤ ਹੁਣਾਂ ਤੇ, ਸਾਰੀਆਂ ਸਾਰੀਆਂ ਟੀਮਾਂ ਤੇ ਇਹਨੇ ਕਬੱਡੀਆਂ ਪਾਈਆਂ ਵਾ ਤੇ ਹੈ ਵੀ ਵਧੀਆ ਵਾ, ਇੱਕ ਨੰਬਰ ਦਾ ਪਲੇਅਰ ਆ, ਤੇ ਇਹਦਾ ਵੀਜ਼ਾ ਲੱਗਣਾ ਬਣਦਾ ਨਹੀਂ ਆ? ਹੁਣ ਪ੍ਰਮੋਟਰਾਂ ਨੂੰ ਇਹ ਵੇਖਣਾ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਨੂੰ, 20 ਸਾਲ ਇਹਨੂੰ ਕਬੱਡੀ ਖੇਡਦੇ ਨੂੰ ਹੋ ਗਏ ਆ, 18-20 ਸਾਲ, ਤੇ ਮੁੜ ਕੇ ਕੱਲ੍ਹ ਨੂੰ ਬੰਦਾ ਦਿਲ ਛੱਡ ਜਾਂਦਾ, ਮੁੜ ਕੇ ਇਹੋ ਕਹਿੰਦਾ ਵਾ ਵੀ ਛੱਡ ਯਾਰ, ਕਬੱਡੀ 'ਚੋਂ ਸਾਡਾ ਕੁੱਖ ਨਹੀਂ ਬਣਿਆ। ਪਰ ਮੈਂ ਤਾਂ ਕਹਿੰਦਾ, ਹੱਥ ਜੋੜ ਕੇ ਬੇਨਤੀ ਆ, ਇਹੋ ਜਿਹੇ ਬੰਦਿਆਂ ਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ ਵਾ। ਇੱਕ ਹੁਣ ਮੈਂ ਤੁਹਾਨੂੰ ਬੰਦਾ ਵਿਖਾਉਣਾ ਵਾ, ਹੈਪੀ ਖੱਖਾਂ ਵਾਲਾ। ਤੁਸੀਂ ਵੇਖ ਲਓ, ਅੱਜ ਦੇ ਟਾਈਮ 'ਚ ਕੋਈ ਇੱਕ ਦੋ ਜੱਫਾ ਸੁਲਤਾਨ ਨੂੰ ਲਾ ਦੇ ਨਾ, ਤੇ ਉਹ ਬੰਦੇ ਦੀ ਕਲਿੱਪ ਕੱਟ ਕੇ ਪੈ ਜਾਂਦੀ ਤੇ ਉਹਦੀ ਪ੍ਰਮੋਟਰ ਉਦੋਂ ਹੀ ਚੋਣ ਕਰ ਲੈਂਦੇ ਆ। ਇਸ ਬੰਦੇ ਨੇ ਦੋ ਜੱਫੇ ਲਾਏ ਸੁਲਤਾਨ ਨੂੰ, ਮੈਂ ਉਹ ਮੈਚ ਵੇਖਿਆ, ਤੇ ਮੱਖੀ ਵਰਗਿਆਂ ਨੂੰ, ਰੇਸ਼ਮ ਚੰਬੇ ਨੂੰ, ਸਾਰਿਆਂ ਨੂੰ ਜੱਫੇ ਲਾਏ ਆ। ਤੇ ਕੀ ਗੱਲ, ਇਹ ਬੰਦਾ ਜਾਣ ਦੇ ਲਾਇਕ ਨਹੀਂ ਆ? ਮੈਂ ਤੁਹਾਨੂੰ ਇਹਦੀ ਵੀਡੀਓ ਵੀ ਵਿਖਾਉਣਾ, ਵੇਖੋ।
ਕਰ ਰਹੇ ਹੈ ਵੀ ਸਰਦਾਰ ਸੁਰਜਣ ਸਿੰਘ ਜੀ ਚੱਠਾ ਸਾਹਿਬ ਸਾਡੇ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਪੁੱਜੇ ਹੈ। ਬਹੁਤ ਬਹੁਤ ਧੰਨਵਾਦ। ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਹੈ, ਜੀ ਆਇਆਂ ਨੂੰ ਆਖਦੇ ਹੈ। ਲਓ ਸੁਲਤਾਨ ਸ਼ਮਸ਼ਪੁਰੀਆ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ, ਸ਼ਮਸ਼ਪੁਰ ਦੀ ਧਰਤੀ ਦਾ ਸੁਲਤਾਨ। ਲਓ ਸਾਹਮਣੇ ਇੱਕ ਪਾਸੇ ਪੁੱਠੀ ਕੈਂਚੀ ਪੈ ਗਈ ਹੈ ਮੇਰੇ ਵੀਰੋ, ਮੁਕਾਬਲਾ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮਾੜੀ ਵਾਲਿਓ। ਇਹ ਹੈ ਹੈਪੀ ਮੇਰੇ ਵੀਰੋ, ਖੱਕ ਦੀ ਧਰਤੀ ਦਾ ਹੈਪੀ ਗੁਰਦਾਸਪੁਰੀਆ ਸੁਲਤਾਨ ਨੂੰ ਜੱਫਾ ਲਾ ਰਿਹਾ ਤੇ ਸੁਖਰਾਜ।
ਲਓ ਆ ਗਿਆ ਸੁਲਤਾਨ ਸਾਉਸਪੁਰੀ ਹੈ, ਕਹਿੰਦੇ ਪ੍ਰੀਤਮ ਭਲਵਾਨ ਦਾ ਸੁਪੁੱਤਰ ਕਬੱਡੀ ਪਾਉਂਦਾ ਹੋਇਆ ਮੇਰੇ ਵੀਰੋ। ਲਓ ਸੁਲਤਾਨ ਕਬੱਡੀ ਕਬੱਡੀ ਕਰਦਾ ਹੋਇਆ ਸੁਲਤਾਨ ਮੇਰੇ ਵੀਰੋ। ਇੱਕ ਪਾਸੇ ਜੱਸਾ ਚੌੜੇ ਮਧਰੇ ਦਾ, ਪਰ ਆਓ ਦੇਖੋ ਹੁਣ ਸਾਹਮਣੇ ਹੈਪੀ ਨੇ ਟਰਾਈ ਕੀਤੀ ਹੈ। ਬਹਾਦਰ ਇਹ ਹੈ ਹੈਪੀ, ਮਾਰੀ ਹੈ ਪੁੱਠੀ ਕੈਂਚੀ ਕਿ ਦਿਲੋਂ ਮਾਰ ਕੇ ਜਾਨ ਠੱਲਣੇ ਪੈਂਦੇ ਨੇ ਤੂਫਾਨ, ਲੱਤਾਂ ਵਿੱਚ ਵੜ ਕੇ ਗਿੱਟਾ ਫੜ।
ਆ ਹੁਣ ਤੁਸੀਂ ਵੀਡੀਓ ਵੇਖ ਲਈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਬੰਦੇ ਓਨੇ ਕੁ ਜੱਫੇ ਲਾ ਸਕਦੇ ਆ ਜਿੰਨੇ ਕੁ ਦੂਜੇ ਬੰਦੇ ਲਾਉਂਦੇ ਆ, ਪਰ ਇਹ ਸ਼ੋਅ ਥੋੜ੍ਹੇ ਕੁ ਘੱਟ ਹੋਏ ਆ। ਆ ਹੁਣ ਮੈਂ ਤੁਹਾਨੂੰ ਤਾਬਾ ਮਾਵੇ ਵਾਲਾ ਵਿਖਾਊਂਗਾ। ਉਹ ਬੰਦਾ ਇਹੋ ਜਿਹਾ ਰੇਡਰ ਆ ਵੀ ਟਾਵੇਂ ਹੀ ਜੱਫੇ ਖਾਂਦਾ ਉਹ ਵੀ। ਵੀ ਜੇ ਕਬੱਡੀਆਂ ਕਨੇਡਾ ਦੀ ਧਰਤੀ ਤੇ ਪਾਊਗਾ ਨਾ, ਮੈਂ ਕਹਿੰਦਾ ਵੀ ਸੁਖਮਨ ਦੇ ਭੁਲੇਖੇ ਪਾਊਗਾ। ਸੁਖਮਨ ਵਰਗਾ ਬਣ ਤੇ ਕੋਈ ਨਹੀਂ ਸਕਦਾ, ਪਰ ਮੈਂ ਇਹ ਕਹਿੰਦਾ ਵੀ ਉਹਦਾ ਕੱਦ ਕਾਠੀ ਵੀ ਇਦਾਂ ਦੀ ਹੈ ਤੇ ਸਪੀਡ ਵੀ, ਹਰ ਚੀਜ਼ ਹੈ ਉਹ ਬੰਦੇ ਕੋਲ, ਭੁਲੇਖੇ ਸੁਖਮਨ ਦੇ ਪਾਊਗਾ। ਆ ਵੇਖੋ ਵੀਡੀਓ ਜਰਾ।
ਲਓ ਤਾਬਾ ਕਹਿੰਦੇ ਮੁਹਾਵੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਮੈਗੀਆਂ ਨਾਲ ਕਦੇ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ।
ਨੌਜਵਾਨਾ, ਐਨ ਕਹਿੰਦੇ ਮਸਲਾ ਜਿੱਤ ਦਾ ਬਣ ਗਿਆ ਈ। ਤਾਬਿਆ, ਮਸਲਾ ਜਿੱਤ ਦਾ ਬਣ ਗਿਆ ਈ। frandipuria ਵੀ ਕਹਿੰਦੇ ਟੁੱਟ ਕੇ ਲੱਗਿਆ ਸਰਦਾਰ ਸਰਦੂਲ ਸਿੰਘ ਜੀ ਮੱਲੀ ਦਾ ਸੁਪੁੱਤਰ। ਆਓ ਪੁਆਇੰਟ ਧਾਵੀ ਦਾ, ਪੁਆਇੰਟ ਧਾਵੀ ਦਾ, ਲੱਖਾਂ ਦਾ ਪੁਆਇੰਟ। ਉਹ ਦੇਖਿਆ ਕਦੀ ਇਸ ਤਰ੍ਹਾਂ ਦਾ ਮੈਚ?
ਹੁਣ ਤੁਸੀਂ ਦੱਸੋ ਵੀ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ 20-20, 18-18 ਸਾਲ ਕਬੱਡੀ ਖੇਡਦੇ ਨੂੰ ਹੋ ਗਏ ਆ, ਇਹਨਾਂ ਤਿੰਨਾਂ ਬੰਦਿਆਂ ਦੀ ਤੁਹਾਨੂੰ ਮੈਂ ਵੀਡੀਓ ਵਿਖਾਈ ਹੈ, ਤਿੰਨਾਂ ਨੂੰ 18-18, 20-20 ਸਾਲ ਹੋ ਗਏ ਆ ਤੇ ਅੱਜ ਤੱਕ ਇਹਨਾਂ ਦਾ ਵੀਜ਼ਾ ਨਹੀਂ ਲੱਗਾ। ਚਲੋ ਤਾਬੇ ਦਾ ਲੱਗਾ ਸੀ ਯੂਰਪ ਦਾ ਨਾ, ਯੂਰਪ ਵਧੀਆ ਖੇਡ ਕੇ ਆਇਆ ਤੇ ਉਸ ਤੋਂ ਬਾਅਦ ਉਹਦੀ ਫੇਰ ਕਿਸੇ ਨੇ ਬਾਂਹ ਨਹੀਂ ਫੜੀ। ਤੇ ਆਹ ਜਿਹੜੇ ਦੂਜੇ ਦੋ ਬੰਦੇ ਆ, ਇਹਨਾਂ ਦਾ ਤੇ ਉੱਥੋਂ ਦਾ ਵੀ ਨਹੀਂ ਲੱਗਾ। ਇਹਨਾਂ ਨੂੰ ਜ਼ਰੂਰ ਵੀਜ਼ਾ ਇਹਨਾਂ ਦਾ ਬਣਦਾ ਵਾ, ਹੱਕਦਾਰ ਆ ਇਹ ਬੰਦੇ ਯਾਰ। ਇਹਨਾਂ ਨੂੰ ਜਾਂ ਤੇ ਮੈਨੂੰ ਐਂ ਲੱਗਦਾ ਵੀ ਇਹਨਾਂ ਨੂੰ ਛਿੱਟੇ ਨਹੀਂ ਮਾਰਨੇ ਆਉਂਦੇ ਵੀ ਹੋਰ ਜਾਂ ਤੇ ਇਹਨਾਂ ਨੂੰ ਜੀ ਜੀ ਨਹੀਂ ਕਰਨੀ ਆਉਂਦੀ। ਪਰ ਮੈਨੂੰ ਐਂ ਲੱਗਦਾ ਵੀ ਜੇ ਬੰਦੇ ਮਿਹਨਤ ਕਰਦੇ, ਇਹਨਾਂ ਨੂੰ ਜੀ ਜੀ ਕਰਨ ਦੀ ਲੋੜ ਹੀ ਨਹੀਂ ਆ। ਆਪ ਹੀ ਪ੍ਰਮੋਟਰਾਂ ਨੂੰ ਵੇਖਣਾ ਚਾਹੀਦਾ ਵੀ ਯਾਰ ਇਹ ਬੰਦੇ ਤਗੜੇ ਆ, ਹਨਾ। ਹੁਣ ਜਦੋਂ ਮੇਰੀ ਗੱਲ ਸੁਣੋ, ਹੁਣ ਜਦੋਂ ਨਵੇਂ ਬੰਦੇ ਚੱਲ ਜਾਂਦੇ ਨਾ, ਜਿਨ੍ਹਾਂ ਨੂੰ 4-4, 5-5 ਸਾਲ ਹੋਏ ਆ ਖੇਡਦਿਆਂ ਨੂੰ, ਉਹ ਬੰਦੇ ਬਾਹਰ ਚੱਲ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਜਾਣੇ ਨਹੀਂ ਚਾਹੀਦੇ, ਉਹ ਵੀ ਜਾਣੇ ਚਾਹੀਦੇ ਆ, ਪਰ ਜਦੋਂ ਉਹ ਬੰਦੇ ਨਵੇਂ ਬੰਦੇ ਬਾਹਰ ਚੱਲ ਜਾਂਦੇ ਨਾ, ਤੇ ਫਿਰ ਇਹਨਾਂ ਦੇ ਮਨਾਂ 'ਚ ਇਹ ਹੁੰਦਾ, ਯਾਰ ਸਾਨੂੰ ਯਾਰ ਸਾਰੀ ਉਮਰ ਹੋ ਗਈ ਆ ਖੇਡਦਿਆਂ ਨੂੰ, ਸਾਨੂੰ ਤਾਂ ਕਿਸੇ ਨੇ ਬਾਤ ਨਹੀਂ ਪੁੱਛੀ। ਤੇ ਫਿਰ ਕੱਲ੍ਹ ਨੂੰ ਜੇ ਕਿਸੇ ਦਾ ਧੀ ਪੁੱਤ ਵੀ ਇਹਨਾਂ ਦਾ ਹੁੰਦਾ ਨਾ, ਅਗਲੇ ਕਹਿਣਗੇ ਨਾ ਭਰਾਵਾ ਕਬੱਡੀ 'ਚ ਨਾ ਜਾਵੀਂ, ਸਾਡਾ ਤੇ ਆਪ ਨਹੀਂ ਕੁਛ ਬਣਿਆ ਤੇ ਤੇਰਾ ਕੀ ਬਣੂਗਾ। ਤੇ ਜੇ ਇਹਨਾਂ ਬੰਦਿਆਂ ਦੇ ਕੋਈ ਪਿੰਡੋਂ ਵੀ ਕਹੂਗਾ ਨਾ ਵੀ ਮੰਮੀ ਮੈਂ ਕਬੱਡੀ ਖੇਡਣੀ ਆ, ਤੇ ਅਗਲੇ ਕਹਿਣਗੇ ਉਹ ਵੇਖਿਆ ਨਹੀਂ ਹੂੰ, 20 ਸਾਲ ਹੋ ਗਏ ਉਹਦਾ ਕੁਛ ਬਣਿਆ ਨਹੀਂ ਆ, ਤੇਰਾ ਕੀ ਬਣ ਜੂਗਾ। ਤੇ ਇਹਨਾਂ ਚੀਜ਼ਾਂ ਤੋਂ ਫਿਰ ਬੰਦਿਆਂ ਨੂੰ ਦੁੱਖ ਲੱਗਦਾ ਵਾ। ਫਿਰ ਕਬੱਡੀ ਇਹਨਾਂ ਗੱਲਾਂ ਕਰਕੇ ਡਾਊਨ ਜਾਂਦੀ ਆ ਵੀ ਯਾਰ ਜਿਹਨੂੰ, ਮੇਰੀ ਗੱਲ ਸੁਣੋ, ਦੋ ਯੁੱਗ ਖੇਡੀ ਉਹਨੇ, 10-10 ਸਾਲ, 20 ਸਾਲ ਕਬੱਡੀ ਜਿਹੜਾ ਬੰਦਾ ਖੇਡ ਗਿਆ ਵਾ, ਉਹਦਾ ਇੱਕ ਵੀਜ਼ਾ ਵੀ ਨਾ ਲੱਗਾ ਹੋਵੇ, ਤੇ ਜਿਨ੍ਹਾਂ ਨੂੰ 4-4, 5-5 ਸਾਲ ਹੋਏ ਆ, ਉਹਨਾਂ ਦੇ ਵੀਜ਼ੇ ਲੱਗ ਗਏ ਹੋਣ।
ਹੁਣ ਤੁਸੀਂ ਆਹ ਵੇਖ ਲਓ, ਫਰਿਆਦ ਹੁਣਾਂ ਦੇ ਕਾਕਾ ਵੀ ਬਾਹਰ ਖੇਡਣ ਡਿਆ ਸ਼ਕਰਪੁਰੀਆ, ਦੂਜਾ ਇੱਕ ਸਦੀਕ ਆ, ਉਹ ਵੀ ਬਾਹਰ ਖੇਡਣ ਡਿਆ ਵਾ, ਤੇ ਜਿਹੜਾ ਰਫੀਕ ਆ, ਹੁਣ ਉਹਨੇ ਕਨੇਡਾ ਚੱਲ ਜਾਣਾ ਵਾ। ਚਲੋ ਬਹੁਤ ਵਧੀਆ ਵਾ, ਮੈਂ ਨਹੀਂ ਕਹਿੰਦਾ ਵੀ ਲੱਗਣੇ ਨਹੀਂ ਚਾਹੀਦੇ, ਲੱਗਣੇ ਚਾਹੀਦੇ ਆ, ਪਰ ਇਹਨਾਂ ਦੇ ਨਾਲ ਨਾਲ ਜਿਹੜੇ ਬੰਦਿਆਂ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ ਵਾ, ਵਧੀਆ ਵੀ ਆ। ਇਹ ਨਹੀਂ ਵੀ ਉਹ ਬੰਦੇ ਨੰਬਰ ਨਹੀਂ ਲੈਂਦੇ, ਉਹ ਨੰਬਰ ਵੀ ਫੁੱਲ ਲੈਂਦੇ ਆ, ਤੇ ਪਰ ਉਹਨਾਂ ਦੇ ਵੀਜ਼ੇ ਨਹੀਂ ਲੱਗੇ। ਕਿਉਂਕਿ ਪਲੇਅਰ ਬੰਦੇ ਨੂੰ ਕੀ ਪੈਸੇ ਕਮਾਉਣ ਨੂੰ ਤੇ ਯਾਰ ਉਹ ਇੱਥੇ ਵੀ ਪੈਸੇ ਕਮਾਈ ਜਾਂਦੇ ਹੋਣੇ ਆ, ਕੋਈ 2, 4, 5 ਹਜ਼ਾਰ ਦਿਹਾੜੀ ਪਾਈ ਜਾਂਦੇ ਹੋਣੇ ਆ। ਪਰ ਪਲੇਅਰ ਬੰਦੇ ਨੂੰ ਇਹੋ ਹੁੰਦਾ ਵੀ ਮੈਂ ਯਾਰ ਬਾਹਰ ਜਾਵਾਂ ਯਾਰ, ਕਨੇਡਾ ਖੇਡਾਂ ਮੈਂ, ਟੋਰਾਂਟੋ ਕੱਪ ਖੇਡਾਂ ਮੈਂ, ਜਿੱਥੇ ਸਾਰੇ ਖੇਡਣ ਡੇ ਆ ਮੈਂ ਵੀ ਖੇਡਾਂ। ਹਰ ਪਲੇਅਰ ਦਾ ਜੀ ਕਰਦਾ ਯਾਰ। ਇਕੱਲੇ ਪੈਸਿਆਂ ਨੂੰ ਨਹੀਂ, ਪੈਸੇ ਤਾਂ ਚੱਲ ਇੱਥੇ ਵੀ ਬਣਾਉਂਦੇ ਹੀ ਆ ਅਗਲੇ। ਤੇ ਬਾਕੀ ਤੁਸੀਂ ਮੈਨੂੰ ਜਿੰਨੇ ਵੀਰ ਵੇਖਣ ਡੇ ਜੇ, ਤੁਸੀਂ ਆਪ ਦੱਸ ਦਿਓ ਕਮੈਂਟਾਂ 'ਚ, ਤੁਹਾਡੇ ਲਾਗੇ ਬੰਨੇ ਬਹੁਤ ਪਲੇਅਰ ਪਿੰਡਾਂ ਦੇ ਹੋਣਗੇ ਜਿਹੜੇ ਬਹੁਤ ਵਧੀਆ ਪਲੇਅਰ ਆ, ਨੰਬਰ ਵੀ ਲੈਣ ਡਏ ਆ, ਪਰ ਉਹਨਾਂ ਦੀ ਕੋਈ ਬਾਂਹ ਹੀ ਨਹੀਂ ਫੜਨ ਡਿਆ। ਫਿਰ ਹੁਣ ਤੁਸੀਂ ਦੱਸੋ ਬੰਦਾ ਕੀ ਕਰੇ? ਫਿਰ ਮੈਨੂੰ ਐਂ ਲੱਗਦਾ ਵੀ ਉਹੋ ਹੀ ਬੰਦੇ 20 25 ਆ ਜਿਹੜੇ ਹਰ ਸਾਲ ਜਾਂਦੇ ਆ, ਵਿੱਚੋਂ ਪੰਜ ਸੱਤ ਹੀ ਜਿਹੜੇ ਨਵੇਂ ਖੜਦੇ ਆ, ਤੇ ਬਾਕੀ ਜਿਹੜੇ ਨਵੇਂ ਆ ਫਿਰ ਉਹ ਕਿੱਥੇ ਜਾਣ ਯਾਰ? ਹੁਣ ਬਾਕੀ ਸਲਾਹ ਤੁਸੀਂ ਆਪਣੀ ਦੇ ਦਿਓ। ਤੇ ਚਲੋ ਧੰਨਵਾਦ ਆ ਸਾਰਿਆਂ ਦਾ, ਜਿੰਦੇ ਵਸਦੇ ਰਹੋ ਜੱਟੋ। ਸਤਿ ਸ੍ਰੀ ਅਕਾਲ ਜੀ।